AAPKIAWAJ, समाचार आप तक।
ਡੇਰਾਬੱਸੀ ਹਾਈਵੇ ਤੇ ਤੇਜ਼ ਰਫ਼ਤਾਰ ਟਿੱਪਰ ਸੜਕ ਪਾਰ ਕਰ ਰਹੀਆਂ ਭੇਡਾਂ ਨੂੰ ਦਰੜਿਆ। ਤਸਵੀਰਾਂ ਡੇਰਾਬੱਸੀ ਅੰਬਾਲਾ ਚੰਡੀਗੜ੍ਹ ਹਾਈਵੇ ਦੀਆਂ ਨੇ। ਜਨੇਤਪੁਰ ਨੇੜੇ ਸੜਕ ਪਾਰ ਕਰ ਰਹੀਆਂ ਦਰਜਨਾਂ ਭੇਡਾਂ ਤੇਜ਼ ਰਫ਼ਤਾਰ ਟਿੱਪਰ ਨੇ ਦੋ ਦਰਜਨਾਂ ਭੇਡਾਂ ਨੂੰ ਆਪਣੀ ਚਪੇਟ ਵਿੱਚ ਲੈ ਲਿਆ। ਇਸ ਹਾਦਸੇ 'ਚ ਟਿੱਪਰ ਦੀ ਟੱਕਰ ਵੱਜਣ ਨਾਲ ਸੋਲਾਂ ਭੇਡਾਂ ਦੀ ਮੌਕੇ ਤੇ ਹੀ ਮੌਤ ਹੋ ਗਈ, ਜਦੋਂ ਕਿ ਇੱਕ ਭੇਡ ਦੀ ਹਾਲਤ ਗੰਭੀਰ ਹੈ। ਪੁਲਿਸ ਨੇ ਭੇਡਾਂ ਦੇ ਮਾਲਕ ਆਜੜੀ ਗਿਆਨ ਸਿੰਘ ਕਾਰ ਕੌਰ ਦੀ ਸ਼ਿਕਾਇਤ ਤੇ ਟਿੱਪਰ ਨੂੰ ਜ਼ਬਤ ਕਰਕੇ ਚਾਲਕ ਖਿਲਾਫ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਹਾਂਜੀ, ਕੀ ਨਾਂ ਹੈ ਤੁਹਾਡਾ ਜੀ?
ਯਾਸੀਨ ਖਾਨ।
ਕਿਹੜਾ ਪਿੰਡ ਹੈ ਜੀ ਆਪਣਾ?
ਕਾਰ ਕੌਰ।
ਆ ਕੀ ਹਾਦਸਾ ਹੋਇਆ ਜੀ?
ਭੇਡਾਂ ਰੋਡ ਪਾਰ ਹੋ ਰਹੀਆਂ ਸੀ ਜਿਹਨੇ ਗੱਡੀ ਵਾਲਾ ਬੇਕਾਬੂ ਆਇਆ ਪਿੱਛੇ ਦੇ, ਉਹਨੇ ਆ ਕੇ ਭੇਡਾਂ ਦੇ ਚੜਾ ਦਿਆ। ਸਾਡੇ ਅਸੀਂ ਵੀ ਬੜੇ ਔਖੇ ਬਚੇ ਉਸੇ ਟਿੱਪਰ ਵਾਲੇ ਤੋਂ।
ਤੇ ਉਹ ਮੌਕੇ ਤੋਂ ਫਰਾਰ ਭੱਜ ਗਏ?
ਨਹੀਂ, ਭੱਜੇ ਰਿਹਾ ਤਾਂ ਗੱਡੀ ਵਾਲੇ ਨੇ ਰੋਕਿਆ ਜੀ ਬੰਦੇ ਨੇ ਕਿਸੇ ਨੇ। ਗੱਡੀ ਵਾਲੇ ਨੇ, ਹਾਂ, ਗੱਡੀ ਵਾਲੇ ਨੇ ਹੈਲਪ ਕਰੀ ਮਾਰੀ ਕਾਰ ਵਾਲੇ ਨੇ ਬਹੁਤ।
ਫੜਿਆ ਗਿਆ ਜੀ ਉਹ? ਠੀਕ ਹੈ। ਕਿੰਨੀ ਭੇਡਾਂ ਟੋਟਲ, ਕਿੰਨੀ ਭੇਡਾਂ ਸੀਗੀਆਂ?
ਸਾਰੀਆਂ।
ਨਹੀਂ, ਟੋਟਲ ਆ ਕਿੰਨੀ ਭੇਡਾਂ ਨੇ ਹੁਣ ਜਿਹੜੀਆਂ ਜ਼ਖਮੀ ਹੋਈਆਂ ਨੇ? ਆ ਸਤਾਰਾਂ ਸੀਗੀਆਂ।
ਤਾਰਾਂ ਜੀ। ਹਾਂ, ਇੱਕ ਬੱਚਾ ਜੀ।
ਬੱਚੇ ਕਿੰਨੇ ਨੇ ਇਹਨਾਂ 'ਚ? ਇੱਕ ਬੱਚਾ, ਠੀਕ ਹੈ।